ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਤੰਦਰ ਘਰ ਦੇ ਵਿੱਚ ਹੀ ਭੱਠੀ ਲਗਾ ਕੇ ਬੈਠੇ ਹੋਏ ਸੀ ਤੇ ਅਚਾਨਕ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ, 1200 ਲੀਟਰ ਲਾ/ਹਣ ਅਤੇ 1,50,000 ML ਨਜਾਇਜ਼ ਸ਼ਰਾਬ ਫੜੀ ਜਾਂਦੀ ਹੈ। ਦੇਖ ਸਕਦੇ ਹੋ, ਘਰ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਭੱਠੀ ਲਗਾਈ ਹੋਈ ਸੀ ਤੇ ਚਾਲੂ ਭੱਠੀ ਦਾ ਸਮਾਨ ਜਿਹੜਾ ਬਰਾਮਦ ਕੀਤਾ ਗਿਆ ਹੈ। ਤਿੰਨ ਗੈਸ ਸਿਲੰਡਰ, ਇੱਕ ਡਿਸਟਿਲਰੀ ਟੱਬ, ਇੱਕ ਗੈਸ ਚੁੱਲ੍ਹਾ, ਅੱਠ ਡਰਮ ਬਰਾਮਦ ਕਰਕੇ ਦੋ ਨਸ਼ਾ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਬਿਹਾਰ ਦੇ ਵਸਨੀਕ ਸੀਗੇ ਤੇ ਘਰ ਦੇ ਵਿੱਚ ਹੀ ਦੇਖ ਸਕਦੇ ਹੋ ਨਜਾਇਜ਼ ਸ਼ਰਾਬ ਵੇਚਣ ਦਾ ਧੰਦਾ ਕਰਦੇ ਸੀ ਤੇ ਉੱਤੋਂ ਸ਼ਰਾਬ ਦੀ ਭੱਠੀ ਵੀ ਘਰ ਦੇ ਵਿੱਚ ਹੀ ਲਗਾਈ ਹੋਈ ਸੀ। ਤਾਂ ਦੇਖ ਸਕਦੇ ਹੋ, ਘਰ ਦੇ ਵਿੱਚ ਹੀ ਕੱਢਦੇ ਸੀਗੇ ਤੇ ਘਰ ਦੇ ਵਿੱਚ ਹੀ ਵੇਚ ਦਿੰਦੇ ਸੀਗੇ, ਜਿਸ ਤੋਂ ਬਾਅਦ ਦੇਖ ਸਕਦੇ ਹੋ 1200 ਲੀਟਰ ਲਾ/ਹਣ ਅਚਾਨਕ ਛਾਪੇ ਤੋਂ ਬਾਅਦ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ ਤੇ 1,50,000 ML ਕਿੰਨੀ ਵੱਡੀ ਮਾਤਰਾ ਦੇ ਵਿੱਚ ਇਹ ਸ਼ਰਾਬ, ਨਜਾਇਜ਼ ਸ਼ਰਾਬ ਜਿਹੜੀ ਹੈ ਉਹ ਫੜੀ ਗਈ ਹੈ। ਦੱਸ ਦਈਏ ਕਿ ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਕਿਸ ਤਰੀਕੇ ਦੇ ਨਾਲ ਜ਼ਹਿਰੀਲੀ ਸ਼ਰਾਬ ਕਰਕੇ ਲੋਕਾਂ ਦੀ ਮੌਤ ਹੋਈ ਹੈ। ਤਾਂ ਅਜਿਹੇ ਲੋਕ ਜਿਹੜੇ ਨੇ ਉਹ ਲੋਕਾਂ ਦੀ ਜਾਨ ਦੇ ਦੁਸ਼ਮਣ ਬਣਦੇ ਨੇ, ਪਰ ਪੁਲਿਸ ਦੇ ਵੱਲੋਂ ਲੋਕਾਂ ਦੀਆਂ ਜਾਨਾਂ ਬਚਾ ਲਈਆਂ ਗਈਆਂ ਨੇ। ਚਾਲੂ ਭੱਠੀ ਜਿਹੜੀ ਹੈ ਉਹ ਫੜ ਲਈ ਗਈ ਹੈ ਤੇ ਇਹਨਾਂ ਦੇ ਖਿਲਾਫ 145 ਦਾ ਜਿਹੜਾ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਉਸ ਤੇ ਹੀ ਦੇਖ ਸਕਦੇ ਹੋ ਕਿ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਕੀ ਕੀ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ।
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਔਰ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ, ਇਹ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮੁਹਿੰਮ ਜਿਹੜੀ ਚੱਲ ਰਹੀ ਆ, ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕੱਲ੍ਹ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾਂ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ, ਇਹ ਘਰ ਦੇ ਵਿੱਚ ਹੀ ਇਹਨਾਂ ਨੇ ਜਿਹੜੇ ਡਰੰਮ ਪਾਏ ਹੋਏ ਸੀਗੇ ਔਰ ਕੱਲ੍ਹ ਰਾਤ ਦੇ ਸਮੇਂ ਇਹ ਜਿਹੜੀ ਭੱਠੀ ਲਾ ਕੇ, ਕਾਫੀ ਵੱਡੀ ਭੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ। ਜਦੋਂ ਸਾਨੂੰ ਮੁਖਬਰ ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੇਜਿਆ, ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਭੱਠੀ ਚੱਲ ਰਹੀ ਸੀਗੀ ਤੇ ਚਾਲੂ ਭੱਠੀ ਅਸੀਂ ਫੜੀ ਆ। ਤੇ ਉਸ ਦੌਰਾਨ ਅਸੀਂ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ ਉਹ ਅਸੀਂ ਫੜ ਲਏ ਆ, ਉਹ ਕੱਢ ਰਹੇ ਸੀ ਸ਼ਰਾਬ ਨਾਲ। ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ, ਉਹ ਜਦੋਂ ਅਸੀਂ ਘਰ ਨੂੰ ਘੇਰਾ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਪਤ ਰਾਹ ਦੇ ਰਾਹੀਂ ਜਿਹੜੇ ਉਹ ਬਾਹਰ ਚਲੇ ਗਏ। ਇਸ ਦੌਰਾਨ ਅਸੀਂ ਕੱਲ੍ਹ ਪਹਿਲੋਂ ਅਸੀਂ 450 ਲੀਟਰ ਲਾਹਣ ਔਰ 150 ਲੀਟਰ ਦੇਸੀ ਸ਼ਰਾਬ ਜਿਹੜੀ ਆ ਉੱਥੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਫਿਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਿਸ਼ਾਨਦੇਹੀ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ 4 ਡਰਮ ਜਿਹੜੇ ਹੈਗੇ ਨੇ ਉਹ ਲਾਹਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ, ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਹਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਤੇ ਉਹ ਉਹਦੇ ਨਾਲ ਸ਼ਰਾਬ ਕੱਢਦੇ ਸੀਗੇ। ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਇਹਨਾਂ ਕਿੱਥੇ ਪਾਈ ਹੋਈ ਆ, ਪਰ ਉਹ ਡਰਮ ਜਿਹੜੇ ਦੱਬੇ ਹੋਏ ਕੱਲ੍ਹ ਸਾਨੂੰ ਮਿਲੇ ਆ, ਜਿਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 145 ਐਕਸਾਈਜ਼ ਐਕਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ BNS ਦੇ ਵਿੱਚ ਐਕਸਾਈਜ਼ ਐਕਟ ਦੇ ਵਿੱਚ ਜਿਹੜਾ ਹੈ ਇਹ ਦਰਜ ਰਜਿਸਟਰ ਕੀਤਾ ਆ।
ਸਰ, ਐਡਾ ਵੱਡਾ ਜ਼ਖੀਰਾ ਫੜਿਆ ਜਿਹੜਾ, ਸਰ, ਫਿਰ ਸਪਲਾਇਰ ਵੀ ਵੱਡੇ ਹੋਣੇ ਜਿਹਨਾਂ ਨੂੰ ਸਪਲਾਈ ਕਰਦੇ ਹੋਣਗੇ।
ਜਿਹੜੇ ਫੜੇ ਹੋਏ ਉਹਨਾਂ ਦਾ ਕੀ ਹੈ ਜੀ ਨਾ?
ਹਾਂ, ਉਹ ਵੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ ਉਹਨਾਂ ਦੀਆਂ ਲਿਸਟਾਂ ਵੀ ਅਸੀਂ ਤਿਆਰ ਕਰਾ ਰਹੇ ਹਾਂ, ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਫੜ ਹੋਏ ਜੀ, ਉਹਨਾਂ ਦਾ ਕੀ ਪਛਾਣ ਹੈ ਜੀ, ਜਿਹੜੇ ਦੋ ਫੜੇ?
ਜਿਹੜੇ ਫੜੇ ਗਏ ਨੇ, ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ, ਦੂਸਰਾ ਹੈਗਾ ਬਲਜੀਤ ਸਿੰਘ, ਇਹ ਉਸੇ ਪਿੰਡ ਦਾ ਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ।
ਇਹਨਾਂ ਛੋਟੇ ਨਾਮ ਦਾ ਕੀ ਜਾਣਦੇ ਜੀ ਪਿੰਡ ਦੇ ਵਿੱਚ, ਜਿਹੜੇ ਬਲਜੀਤ, ਸੁਖਦੇਵ ਤੇ ਦੂਜਾ ਜੀ?
ਇਹ ਛੋਟੇ ਨਾਂ ਤਾਂ ਨਹੀਂ ਇਹਨਾਂ ਨੇ ਦੱਸੇ, ਬਲਜੀਤ ਹੀ ਦੱਸਿਆ ਨੇ ਨਾਂ, ਬਾਕੀ ਵੈਰੀਫਾਈ ਕਰ ਲੈਂਦੇ ਆ ਜੀ ਇੱਕ ਛੋਟਾ ਨਾਂ ਕੀ ਇਹਨਾਂ ਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਇਹਨਾਂ ਤੇ ਹੈਗੇ ਇਹਨਾਂ ਦੇ?
ਪਹਿਲੋਂ ਸੁਖਦੇਵ ਦੇ ਖਿਲਾਫ 5 ਮੁਕੱਦਮੇ ਦਰਜ ਆ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ 2 ਮੁਕੱਦਮੇ ਪਹਿਲੇ ਦਰਜ ਆ ਐਕਸਾਈਜ਼ ਐਕਟ ਦੇ।
ਕਿੰਨਾ ਰਿਮਾਂਡ ਵਗੈਰਾ ਫਿਰ ਇਹਨਾਂ ਦਾ ਕੋਈ ਹੈਗਾ?
ਹਾਂਜੀ, ਇਹਨਾਂ ਦਾ ਇੱਕ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਆ, ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ, ਅੱਗੋਂ ਤਫਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿੱਥੋਂ ਸਮਾਨ ਲਿਆ ਕੇ ਕੀ ਕੁਛ ਕਰਦੇ ਨੇ।
ਇਹ ਇਹਨਾਂ ਕੋਲ ਵੀ ਜੀ ਲੈਣ ਵੀ ਆਉਂਦੇ, ਗਾਹਕ ਵੀ ਲੈਣ ਆਉਂਦੇ ਜੀ, ਇਹ ਅੱਗੇ ਇਹ ਜਿੱਦਾਂ ਕੋਈ ਹੈਗੇ ਵੇਚਣ ਵਾਲਾ ਉਹਨੂੰ ਵੇਚਦੇ ਜੀ?
ਨਹੀਂ, ਪਹਿਲੋਂ ਤੇ ਇਹਨਾਂ ਦਾ ਇਹ ਟ੍ਰੈਂਡ ਸੀਗਾ ਕਿ ਪਹਿਲੋਂ ਇਹਨਾਂ ਕੋਲ ਗਾਹਕ ਲੈਣ ਆਉਂਦੇ ਸੀਗੇ, ਲੇਕਿਨ ਜਦੋਂ ਅਸੀਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ ਉਦੋਂ ਇਹ ਗੁਪਤ ਤੌਰ ਤੇ ਜਿਹੜਾ ਹੈਗਾ ਅੰਦਰੇ ਅੰਦਰ ਹੀ ਸ਼ਰਾਬ ਕੱਢ ਕੇ ਤੇ ਲੋਕਾਂ ਦੇ ਘਰਾਂ ਤੱਕ ਜਿਹੜੀ ਆ ਇਹ ਆਪਣੀ ਸਕੂਟਰੀਆਂ ਦੇ ਰਾਹੀਂ ਸਪਲਾਈ ਕਰਨ ਵਾਸਤੇ ਜਾਂਦੇ ਸੀਗੇ।
ਪਿੱਛੇ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਵੀ ਹੋਈਆਂ, ਇਹ ਵੀ ਉਸੇ ਤਰੀਕੇ ਦੀ ਸ਼ਰਾਬ ਹੈ ਜੀ?
ਇਹ ਅਸੀਂ ਕੈਮੀਕਲ ਐਗਜ਼ਾਮੀਨਰ ਨੂੰ ਭੇਜਦੇ ਹਾਂ, ਉਹ 'ਚੋਂ ਰਿਜ਼ਲਟ ਆਵੇਗਾ। ਜੇ ਅਸੀਂ ਧਾਰਾ ਲਾ ਦਿੱਤੀਆਂ ਨੇ ਜ਼ਹਿਰੀਲੀ ਸ਼ਰਾਬ ਦੀਆਂ, ਲੇਕਿਨ ਜੋ ਰਿਜ਼ਲਟ ਆਏਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
Thank you.
ਇਹ ਸੁਣਿਆ ਤਾਂ ਇੱਦਾਂ ਹੀ ਆ ਵੀ ਇਹ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ, ਫੜੇ ਵੀ ਜਾਂਦੇ ਨੇ, ਪਰਚੇ ਵੀ ਦਰਜ ਹੁੰਦੇ ਨੇ, ਪਰ ਐਰਕਾ ਇਹਨੂੰ ਚੰਗੀ ਵਧੀਆ ਢੰਗ ਨਾਲ ਅਸੀਂ ਨੱਥ ਪਾਈ ਆ। ਬਿਲਕੁਲ ਇਹ ਕੰਮ ਰੁੜਕਾ ਕਲਾਂ 'ਚ ਨਹੀਂ ਚੱਲਣ ਦੇਵਾਂਗੇ।